ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਕਿਰਪਾ ਹੋਈ, ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਣੇ ਪਿੰਡ ਦੇ ਵਿੱਚ ਇੱਕ ਉਪਰਾਲਾ ਨਿੱਕਾ ਜਿਹਾ ਕੀਤਾ ਗਿਆ। ਨਿੱਕਾ ਵੀ ਕਹਿ ਸਕਦੇ ਹਾਂ ਪਰ ਬਹੁਤ ਵੱਡਾ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਸਾਰਾ ਕੁਝ ਜਿਹੜਾ ਸੰਭਵ ਹੋਇਆ, ਜਿਹੜੀ ਵਰਲਡ ਕੇਅਰ ਕੈਂਸਰ ਦੀ ਸਾਰੀ ਟੀਮ ਹੈ, ਸਾਰੀ ਅੱਜ ਟੀਮ ਪਹੁੰਚੀ ਹੈ। ਮੇਰੇ ਨਾਲ ਡਾਕਟਰ ਧਰਵਿੰਦਰ ਜੀ ਖੜੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਸਾਹਿਬ ਦਾ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਐਡਾ ਵੱਡਾ ਉਪਰਾਲਾ ਕੀਤਾ। ਮੈਨੂੰ ਲੱਗਦਾ ਵੀ ਅੱਜ ਤੱਕ ਜਿਹੜਾ ਉਪਰਾਲਾ ਕਿਸੇ ਨੇ, ਸਰਕਾਰਾਂ ਨੇ, ਸਿਸਟਮ ਨੇ, ਕਿਸੇ ਨੇ ਨਹੀਂ ਸੋਚਿਆ, ਉਹ ਉਪਰਾਲਾ ਡਾਕਟਰ ਸਾਹਿਬ ਨੇ ਅੱਜ ਕੀਤਾ, ਜਿਹਦੀ ਕਿ ਪੂਰੇ ਪੰਜਾਬ ਨੂੰ ਜ਼ਰੂਰਤ ਹੈ, ਹਰ ਇੱਕ ਨੂੰ ਜ਼ਰੂਰਤ ਹੈ। ਦੇਖੋ, ਇਹ ਜਿਹੜੀ ਕਿ ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਹੈ, ਸਭ ਤੋਂ ਵੱਡੀ ਸੇਵਾ ਹੈ। ਜੇ ਆਪਾਂ ਗੱਲ ਕਰੀਏ ਆਪਣੇ ਗੁਰੂਆਂ ਦੇ ਸਿਧਾਂਤ ਫਲਸਫੇ ਨੂੰ ਅਪਣਾਈਏ, ਇਹ ਸਭ ਤੋਂ ਵੱਡੀ ਸੇਵਾ ਜਿਹੜਾ ਕਿ ਵਰਲਡ ਕੇਅਰ ਦੀ ਕੈਂਸਰ ਦੀ ਸਾਰੀ ਟੀਮ ਕਰ ਰਹੀ ਹੈ, ਸਾਰੇ ਡਾਕਟਰ ਕਰ ਰਹੇ ਨੇਗੇ। ਇਹ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਲੋਂ, ਆਪਣੇ ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ ਵਰਲਡ ਕੇਅਰ ਕੈਂਸਰ ਦੀ ਸਾਰੀ ਟੀਮ ਦਾ, ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦਾ, ਡਾਕਟਰ ਧਰਮਵੀਰ ਸਿੰਘ ਦਾ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਮੇਰੀ ਬਹੁਤ ਲੰਮੇ ਸਮੇਂ ਤੋਂ ਜਿਹੜੀ ਕਿ ਇਹਨਾਂ ਅੱਗੇ ਫਰਿਆਦ ਸੀਗੀ, ਮੇਰੀ ਬੇਨਤੀ ਸੀਗੀ, ਜਿਹੜੀ ਕਿ ਮੇਰੀ ਇਹਨਾਂ ਨੇ ਬੇਨਤੀ ਪ੍ਰਵਾਨ ਕਰੀ ਹੈ। ਜਿਹੜਾ ਇਹ ਕੈਂਪ ਹੈ, ਇਹ ਕੈਂਪ ਦੀ ਡੇਟ ਕੋਈ ਇੱਕ ਜਾਂ ਦੋ ਦਿਨਾਂ ਦੇ ਵਿੱਚ ਜਾਂ ਪੰਜ ਦਸ ਦਿਨਾਂ ਦੇ ਵਿੱਚ ਨਹੀਂ ਮਿਲ ਸਕਦੀ। ਇਹਦੇ ਲਈ ਬੜਾ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ, ਜਿਹੜਾ ਕਿ ਅਸੀਂ ਇੰਤਜ਼ਾਰ ਕਰਿਆ। ਜਦੋਂ ਤੋਂ ਮੇਰੀ ਮੈਂ ਜਿਹੜੀ ਗੱਲ ਸ਼ੁਰੂਆਤ ਕਰਨੀ ਹੈ, ਮੇਰੇ ਸਾਰੇ ਤੁਸੀਂ ਸੁਣ ਰਹੇ ਹੋ, ਗੱਲ ਨੂੰ ਧਿਆਨ ਨਾਲ ਗੌਰ ਨਾਲ ਸੁਣਨਾ। ਹਰ ਇੱਕ ਨੂੰ ਆਪਣੀ ਮਾਂ-ਬਾਪ ਪਿਆਰੇ ਹੁੰਦੇ ਨੇ। ਜਦੋਂ ਮੇਰੀ ਮਾਂ ਨੂੰ ਕੈਂਸਰ ਹੋਇਆ ਸੀ, ਸਾਡੇ ਘਰ ਦੇ ਵਿੱਚ ਬੜੀ ਕਮਜ਼ੋਰੀ ਸੀ, ਬੜੀ ਗਰੀਬੀ ਸੀ ਉਸ ਸਮੇਂ। ਸਾਨੂੰ ਮੇਰੀ ਮਾਂ ਨੂੰ ਅਕਸਰ ਹੀ ਦਰਦ ਹੁੰਦਾ ਰਹਿੰਦਾ ਬੱਖੀ ਬੱਖੀ ਦੇ ਵਿੱਚ। ਜਿਹੜੀ ਉਹਨਾਂ ਦੀ ਸ਼ੁਰੂਆਤ ਸੀਗੀ, ਜਿਹੜੀ ਕੈਂਸਰ ਦੀ ਸ਼ੁਰੂਆਤ ਸੀ, ਉਹਨਾਂ ਦੀ ਕਿਡਨੀਆਂ ਤੋਂ ਹੋਈ ਹੈ। ਤੇ ਜਦੋਂ ਉਹਨਾਂ ਦੇ ਦਰਦ ਹੁੰਦਾ ਰਹਿੰਦਾ ਅੰਦਰ, ਤੇ ਸਾਡੇ ਕੀ ਹੁੰਦਾ, ਸਾਡੇ ਡਾਕਟਰ ਅਜੈਬ ਸਿੰਘ ਜੀ ਖੜੇ ਨੇਗੇ, ਇਹਨਾਂ ਦੇ ਕੋਲੋਂ ਸਾਰਿਆਂ ਦੇ ਕੋਲੋਂ ਦਵਾਈ ਲੈ ਕੇ ਉਹਨਾਂ ਨੇ ਐਵੇਂ ਜਿਹੇ ਕੋਈ ਡੰਗ ਸਾਰ ਲੈਣਾ, ਕਿਉਂਕਿ ਘਰ ਦੀਆਂ ਤਕਲੀਫਾਂ ਹੀ ਇੰਨੀਆਂ ਸੀਗੀਆਂ, ਕਬੀਲਦਾਰੀ ਇਹੋ ਜਿਹੀ ਸੀਗੀ, ਕਮਜ਼ੋਰੀ ਘਰ ਦੇ ਵਿੱਚ ਇੰਨੀ ਸੀਗੀ, ਉਹਨਾਂ ਨੇ ਇੱਥੋਂ ਹੀ ਦਵਾਈ ਲੈ ਕੇ ਡੰਗ ਸਾਰ ਲੈਣਾ। ਤੇ ਜਦੋਂ ਇੱਕ ਦਿਨ ਜ਼ਿਆਦਾ ਖੂਨ ਆਇਆ, ਪਤਾ ਲੱਗਿਆ, ਤਾਂ ਅਸੀਂ ਪਟਿਆਲੇ ਰਜਿੰਦਰਾ ਹਸਪੀਟਲ ਦੇ ਵਿੱਚ ਗਏ। ਜਦੋਂ ਰਜਿੰਦਰਾ ਹਸਪੀਟਲ ਦੇ ਵਿੱਚ ਗਏ, ਜਦੋਂ ਸਾਰੇ ਅੱਜ ਜਿਹੜੇ ਆਪਾਂ ਟੈਸਟ ਕਰਨ ਲਈ ਜਾ ਰਹੇ ਹਾਂ, ਇਹ ਟੈਸਟ ਜਦੋਂ ਮੈਂ ਰਜਿੰਦਰਾ ਹਸਪੀਟਲ ਦੇ ਵਿੱਚ ਜਾ ਕੇ ਕਰਵਾਏ, ਪਤਾ ਲੱਗਿਆ ਕਿ ਕੈਂਸਰ ਜਿਹੜਾ ਬਹੁਤ ਅੱਗੇ ਤੱਕ ਪਹੁੰਚ ਚੁੱਕਿਆ, ਸਾਰੇ ਸਰੀਰ ਦੇ ਵਿੱਚ ਫੈਲ ਚੁੱਕਿਆ। ਉਸ ਸਮੇਂ ਦੇ ਵਿੱਚ ਉਦੋਂ ਪਤਾ ਲੱਗਿਆ, ਡਾਕਟਰ ਸਾਹਿਬ ਨੇ ਇਹੀ ਗੱਲ ਕਹੀ ਵੀ ਬਚਣਾ ਬੜਾ ਮੁਸ਼ਕਲ ਆ, ਸਮਾਂ ਬੜਾ ਥੋੜਾ ਰਹਿ ਗਿਆ। ਪਰ ਫਿਰ ਵੀ ਕੋਸ਼ਿਸ਼ ਮੇਰੀ ਇਹੀ ਸੀਗੀ, ਅਸੀਂ ਰਜਿੰਦਰਾ ਚੋਂ ਆਪਰੇਸ਼ਨ ਕਰਾਇਆ, ਫਿਰ ਅੱਗੇ ਬੱਤੀ ਚ ਲੈ ਕੇ ਗਏ, ਅੱਗੇ ਲੰਮਾ ਸਮਾਂ ਜਿਹੜਾ ਪੀਜੀਆਈ ਦੇ ਵਿੱਚ ਇਲਾਜ ਚੱਲਿਆ। ਪਰ ਫਿਰ ਵੀ ਜਿੱਦੋ ਜਹਿਦ ਕਰਕੇ ਦੋ ਢਾਈ ਸਾਲ ਜਿਹੜਾ ਬਚਾ ਕੇ ਰੱਖਿਆ।
ਇਸ ਕਰਕੇ ਮੈਨੂੰ ਹਰ ਇੱਕ ਦੇ ਵਿੱਚੋਂ ਅੱਜ ਜਿਹੜੇ ਤੁਸੀਂ ਮਾਵਾਂ ਭੈਣਾਂ ਬੈਠੇ ਹੋ, ਉਹਨਾਂ ਦੇ ਵਿੱਚ ਮੈਨੂੰ ਆਪਣੀ ਮਾਂ ਨਜ਼ਰ ਆ ਰਹੀ ਹੈ, ਸਾਰਿਆਂ ਦੇ ਵਿੱਚੋਂ ਮੈਨੂੰ ਆਪਣੀ ਮਾਂ ਬਾਪ ਨਜ਼ਰ ਆ ਰਹੇ ਨੇਗੇ। ਇਸ ਕਰਕੇ ਮੈਂ ਜਿਹੜਾ ਇਹ ਬੇਨਤੀ ਲੰਮੇ ਸਮੇਂ ਤੋਂ ਕਰ ਰਿਹਾ ਸੀਗਾ ਵੀ ਜਿਹੜੇ ਟੈਸਟ ਨੇ, ਜਿਹੜਾ ਚੈੱਕਅਪ ਕੈਂਪ ਆ, ਤੁਸੀਂ ਸਾਨੂੰ ਜ਼ਰੂਰ ਟਾਈਮ ਦਿਓ, ਸਮਾਂ ਦਿਓ। ਉਹ ਅੱਜ ਉਹ ਸਮਾਂ ਆਇਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਸਾਨੂੰ ਆਪਾਂ ਨੂੰ ਸਮਾਂ ਮਿਲਿਆ ਤੇ ਆਪਾਂ ਨੇ ਸਾਰਿਆਂ ਨੇ ਇਸ ਸਮੇਂ ਦਾ ਲਾਹਾ ਲੈਣਾ। ਜਿਹੜੇ ਕਿ ਇਹ ਟੈਸਟ ਨੇ, ਇਹਨਾਂ ਦੀ ਜਿਹੜੀ ਜਿਹੜਾ ਕਿ ਕੈਂਸਰ ਦੇ ਜਿਹੜੀ ਰਿਪੋਰਟ ਹੈ, ਇਹ ਰਿਪੋਰਟ ਕੁਝ ਦਿਨ ਬਾਅਦ ਆਉਣੀ ਆ। ਤੁਹਾਨੂੰ ਸਾਰਾ ਕੁਝ ਮੋਬਾਈਲ ਤੇ ਫੋਨ ਤੇ ਪਤਾ ਲੱਗ ਜਾਣਾ। ਤਾਂ ਕਰਕੇ ਮੈਂ ਸਾਰਿਆਂ ਨੂੰ ਕਹਿ ਰਿਹਾ ਮੋਬਾਈਲ ਨੰਬਰ ਲਿਖਾਉਣਾ ਬੜਾ ਜ਼ਰੂਰੀ ਆ। ਵੈਸੇ ਵੀ ਜਿਹੜੀ ਪੇਪਰ ਵਾਲੀ ਰਿਪੋਰਟ ਆ ਉਹ ਵੀ ਆ ਜਾਣੀ ਆ, ਪਰ ਮੋਬਾਈਲ ਦੇ ਨਾਲ ਸਾਰਾ ਕੁਝ ਜਿਹੜਾ ਪਤਾ ਲੱਗ ਜਾਣਾ। ਪੇਪਰ ਵਾਲੀ ਰਿਪੋਰਟ ਲਈ ਜੇ ਕਿਸੇ ਨੂੰ ਨਾ ਸਮਝ ਆਈ, ਉਹਦੇ ਲਈ ਮੈਂ ਬੈਠਾ ਘਰੇ, ਤੁਹਾਨੂੰ ਸਾਰਿਆਂ ਨੂੰ ਸਮਝਾਉਣ ਲਈ ਬੈਠਾ ਮੈਂ। ਅੱਗੇ ਜਿਹੜੀ ਗੱਲ ਇਹ ਆ ਵੀ ਜਿਹੜਾ ਕਿ ਮੈਂ ਮੇਨ ਤੁਹਾਨੂੰ ਗੱਲ ਤੁਹਾਡੇ ਨਾਲ ਮੈਂ ਕਰਨੀ ਆ, ਤੁਸੀਂ ਸਾਰੇ ਹੀ ਮੇਰੇ ਬਜ਼ੁਰਗ ਨੌਜਵਾਨ ਸਾਥੀ ਖੜੇ ਹੋ, ਪਰ ਜਿਹੜਾ ਕੈਂਸਰ ਹੈ ਫੈਲ ਕਿਉਂ ਰਿਹਾ? ਕਿਉਂਕਿ ਇਹਦੇ ਵਿੱਚ ਜ਼ਿੰਮੇਵਾਰ ਅਸੀਂ ਆ। ਅੱਖਾਂ ਦਾ ਵੀ ਨਾਲ ਚੈੱਕਅਪ ਕੈਂਪ ਹੋਣਾ, ਅੱਖਾਂ ਦੇ ਜਿਹੜੀਆਂ ਸਾਰੀਆਂ ਤੁਹਾਡੇ ਜਿਸ ਵੀ ਤਰ੍ਹਾਂ ਦੀ ਬਿਮਾਰੀ ਦਾ ਪਤਾ ਲੱਗੂ, ਉਸ ਤਰ੍ਹਾਂ ਆਪਾਂ ਉਹਨੂੰ ਅੱਗੇ ਵਧਾਵਾਂਗੇ। ਪਰ ਸਮਝਣਾ ਆਪਾਂ ਨੂੰ ਇਹ ਪੈਣਾ ਵੀ ਇੰਨੀਆਂ ਬਿਮਾਰੀਆਂ ਕਿਉਂ ਫੈਲ ਗਈਆਂ, ਕਿਉਂ ਇੰਨੀਆਂ ਬਿਮਾਰੀਆਂ ਦੇ ਆਪਾਂ ਸ਼ਿਕਾਰ ਹੋ ਗਏ। ਇਹਦੇ ਖੁਦ ਆਪਾਂ ਆਪ ਜ਼ਿੰਮੇਵਾਰ ਆ, ਆਪਾਂ ਨੂੰ ਇਹ ਗੱਲ ਮੰਨਣੀ ਪੈਣੀ ਆ, ਕਿਉਂਕਿ ਅਸੀਂ ਗੁਰੂ ਦੇ ਸਿਧਾਂਤ ਤੇ ਫਲਸਫੇ ਤੋਂ ਬਿਲਕੁਲ ਉਲਟ ਚੱਲ ਰਹੇ ਹਾਂ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਸਭ ਤੋਂ ਵੱਡਾ ਜਿਹੜਾ ਆਪਾਂ ਸ਼ਲੋਕ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਨਾਂ ਚੀਜ਼ਾਂ ਨੂੰ ਆਪਾਂ ਦੂਸ਼ਿਤ ਕਰ ਚੁੱਕੇ ਹਾਂ। ਪਾਣੀ ਸਭ ਤੋਂ ਵੱਡਾ ਸਾਡਾ ਪਿਤਾ ਹੈ। ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਜਾਂ ਸਾਨੂੰ ਪੀਣ ਲਈ ਪਾਣੀ ਚਾਹੀਦਾ ਜਾਂ ਸਾਨੂੰ ਨਹਾਉਣ ਲਈ ਪਾਣੀ ਚਾਹੀਦਾ। ਪਾਣੀ ਸਭ ਤੋਂ ਵੱਡਾ ਸਾਡਾ ਪਿਤਾ ਹੈ। ਅਸੀਂ ਪਾਣੀ ਦੇ ਹੀ ਸਭ ਤੋਂ ਵੱਡੇ ਦੁਸ਼ਮਣ ਬਣ ਚੁੱਕੇ ਹਾਂ, ਕਿਉਂਕਿ ਅੱਜ ਪਾਣੀ ਦੇ ਵਿੱਚ ਵੱਡੇ ਯੂਰੇਨੀਅਮ, ਬਹੁਤ ਭੈੜੀਆਂ ਜਿਹੜੀਆਂ ਕਿ ਕੈਮੀਕਲ ਪਾਣੀ ਦੇ ਵਿੱਚ ਘੁਲ ਚੁੱਕੇ ਨੇਗੇ। ਇਹਦੇ ਵਿੱਚ ਕਿਸਾਨ ਜ਼ਿੰਮੇਵਾਰ ਨਹੀਂ ਹੈਗਾ, ਇਹਦੇ ਵਿੱਚ ਜ਼ਿੰਮੇਵਾਰ ਨੇ ਵੱਡੇ ਕਾਰਪੋਰੇਟ ਘਰਾਣੇ, ਵੱਡੀਆਂ ਇੰਡਸਟਰੀਆਂ, ਵੱਡੀਆਂ ਫੈਕਟਰੀਆਂ, ਜਿਹੜਾ ਕਿ ਪਾਣੀ ਦੇ ਵਿੱਚ ਕੈਮੀਕਲ ਘੋਲ ਰਹੇ ਨੇਗੇ। ਕਿਸੇ ਸਮਾਂ ਕੋਈ ਸਮਾਂ ਸੀ, ਕੋਈ ਟਾਈਮ ਸੀਗਾ ਕਿ ਜਿਹੜੀਆਂ ਹੋਰਾਂ ਸਟੇਟਾਂ ਦੇ ਵਿੱਚ ਪਾਣੀ ਦੀ ਤੁਲਨਾ, ਪੰਜਾਬ ਦੇ ਪਾਣੀ ਦੀ ਤੁਲਨਾ, ਧਿਆਨ ਨਾਲ ਗੱਲ ਸੁਣਨੀ, ਪੰਜਾਬ ਦੇ ਪਾਣੀ ਦੀ ਤੁਲਨਾ ਘਿਓ ਨਾਲ ਹੁੰਦੀ ਸੀਗੀ। ਇੰਨਾ ਜ਼ਿਆਦਾ ਚੰਗਾ ਪੰਜਾਬ ਦਾ ਪਾਣੀ ਸੀਗਾ। ਪੰਜਾਬ ਦੀ ਜਿਹੜੀ ਪਛਾਣ ਆ ਉਹ ਪਾਣੀਆਂ ਕਰਕੇ ਪਛਾਣ ਹੈ। ਅੱਜ ਉਸ ਪਾਣੀ ਦੇ ਵਿੱਚ ਜਿਹੜੇ ਕਿ ਬਹੁਤ ਭੈੜੇ ਕੈਮੀਕਲ ਘੁਲ ਚੁੱਕੇ ਨੇਗੇ। ਅੱਜ ਅਸੀਂ ਹਵਾ ਜਿਹੜੀ ਸਾਡੀ ਗੁਰੂ ਆ, ਅੱਜ ਅਸੀਂ ਹਵਾ ਦੂਸ਼ਿਤ ਕਰਤੀ, ਜਿਹਦੇ ਵਿੱਚ ਜ਼ਿੰਮੇਵਾਰ ਦਰਖਤ ਵੱਢਣ ਦੇ ਵਿੱਚ ਅਸੀਂ ਆ। ਮੇਰੀ ਕੋਸ਼ਿਸ਼ ਸੀ, ਮੇਰੇ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਕਿ ਮੈਨੂੰ ਸੁਪਨਾ ਸੀਗਾ ਕਿ ਮੈਂ ਡਾਕਟਰ ਸਾਹਿਬ ਨੂੰ ਮੈਂ ਦਿਖਾ ਕੇ ਲੈ ਕੇ ਮੈਂ ਜਿਹੜੇ ਮੈਂ ਹੱਥੀਂ ਦਰਖਤ ਲਾਏ ਨੇਗੇ, ਉਹਨਾਂ ਦੀ ਅੱਜ ਜਿਹੜੀ ਕਿ ਮਜਬੂਰੀ ਇਹ ਰਹਿ ਗਈ, ਉਹ ਅੱਜ ਮਲੇਸ਼ੀਆ ਦੇ ਵਿੱਚ ਨੇਗੇ। ਉਹਨਾਂ ਦੀ ਜਿਹੜੀ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ। ਉਹ ਕਹਿੰਦੇ ਕਿ ਥੋੜੇ ਦਿਨਾਂ ਦੇ ਵਿੱਚ ਅਸੀਂ ਆਵਾਂਗੇ, ਪਰ ਉਹ ਜਿਹੜੇ ਦਰਖਤ ਅਸੀਂ ਵੱਢੀ ਜਾਂਦੇ, ਅੱਜ ਹਵਾ ਦੂਸ਼ਿਤ ਕਰੀ ਜਾਂਦੇ ਆ।
ਅਸੀਂ ਧਰਤੀ ਮਾਂ ਸਾਡੀ ਸਭ ਤੋਂ ਵੱਡੀ ਮਾਂ ਹੈ, ਇਹਦੇ ਨਾਲ ਜੁੜਨ ਦੀ ਜ਼ਰੂਰਤ ਹੈ। ਕਿਉਂਕਿ ਮੈਂ ਜਿਹੜੀ ਇਹ ਗੱਲ ਕਰੀ ਆ ਨਾ ਵੀ ਆਪਾਂ ਗੁਰੂ ਨੂੰ ਮੱਥਾ ਜ਼ਰੂਰ ਟੇਕਦੇ ਹਾਂ ਪਰ ਗੁਰੂ ਦੀ ਗੱਲ ਨਹੀਂ ਮੰਨਦੇ। ਸਾਨੂੰ ਗੁਰੂਆਂ ਦੀ ਗੱਲ ਮੰਨਣੀ ਪੈਣੀ ਆ। ਸਾਨੂੰ ਸਾਰਿਆਂ ਨੂੰ ਏਕਤਾ, ਪ੍ਰੇਮ, ਪਿਆਰ ਪੈਦਾ ਕਰਨਾ ਪੈਣਾ, ਲੋੜਵੰਦ ਦੀ ਮਦਦ ਕਰਨੀ ਪੈਣੀ ਹੈ। ਜੇਕਰ ਕੋਈ ਵੀ ਲੋੜਵੰਦ ਹੈ, ਮੈਂ ਜਿੰਨੀ ਵੀ ਮੇਰੀ ਕੋਸ਼ਿਸ਼ ਹੈ, ਮੈਂ ਅੱਜ ਗੁਰੂ ਦੇ ਚਰਨਾਂ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਕਿ ਜਿੰਨੀ ਵੀ ਮੇਰੀ ਕੋਸ਼ਿਸ਼ ਹੈ, ਮੈਂ ਕੋਈ ਮੇਰੇ ਪਿੰਡ ਦੇ ਵਿੱਚ ਮਰੀਜ਼ ਹੈ, ਉਹਦੀ ਬਾਂਹ ਫੜਨ ਦੀ ਕੋਸ਼ਿਸ਼ ਕਰੂੰ, ਮੈਂ ਉਹਨੂੰ ਬਿਮਾਰੀ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੂੰਗਾ। ਪਰ ਇਹੀ ਜਿਹੜਾ ਸਭ ਤੋਂ ਵੱਡਾ ਸਾਡਾ ਦਾਨ ਆ, ਇਹੀ ਸਾਡੀ ਸਭ ਤੋਂ ਵੱਡੀ ਸਿੱਖਿਆ, ਇਹੀ ਅਸੀਂ ਸਾਨੂੰ ਉਪਰਾਲਾ ਕਰਨਾ ਚਾਹੀਦਾ। ਅਸੀਂ ਹਰ ਇੱਕ ਬੰਦੇ ਦਾ ਸੰਬੰਧ ਕੱਢਣਾ। ਸੰਬੰਧ ਦੇ ਕਾਰਨ ਕੀ ਨੇਗੇ? ਸੰਬੰਧ ਦੀਆਂ ਆਪਾਂ ਜੇ ਪੂਰੇ ਸੰਬੰਧ ਨੂੰ ਵੀ ਪੜ੍ਹੀਏ ਵੀ ਸਾਡੇ ਗੁਰੂ ਸਾਹਿਬਾਨਾਂ ਦਾ ਕੀ ਫਲਸਫਾ ਸੀਗਾ, ਉਹਦੇ ਲਈ ਮੈਂ ਬੋਲੂੰ ਬੜਾ ਸਮਾਂ ਲੱਗੂ, ਪਰ ਆਪਾਂ ਨੂੰ ਸ਼ਾਰਟਕਟ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਸਭ ਤੋਂ ਵੱਡਾ ਸੰਬੰਧ ਮਨੁੱਖਤਾ ਦੀ ਸੇਵਾ ਹੈ। ਜੇਕਰ ਅਸੀਂ ਕਿਸੇ ਗਰੀਬ ਨੂੰ ਬਚਾ ਨਾ ਸਕੇ, ਅਸੀਂ ਕੁਝ ਕਰ ਨਾ ਸਕੇ, ਤਾਂ ਸਾਡੇ ਲਈ ਬੜੀ ਮੁਸ਼ਕਲ ਦੀ ਗੱਲ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਮਹਾਰਾਜ ਨੇ ਕਿਰਪਾ ਕੀਤੀ, ਇਹੋ ਜਿਹੇ ਮੇਰੇ ਲਿੰਕ ਮਹਾਰਾਜ ਨੇ ਬਣਾਏ ਨੇਗੇ। ਮੈਂ ਕਿਸੇ ਭਰਾ ਨੂੰ ਕਹਿੰਦਾ ਵੀ ਆਹ ਧੀ ਦਾ ਵਿਆਹ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਕਈ ਵਾਰੀ ਮੈਥੋਂ ਨਹੀਂ ਸਾਰਿਆਂ ਦੇ ਮੈਥੋਂ ਪੂਰ ਉਤਰਿਆ ਜਾਂਦਾ, ਉਹ ਮੈਂ ਧੀ ਦਾ ਵਿਆਹ ਹੁੰਦਾ ਸਾਰਾ ਦਾ ਸਾਰਾ ਸੱਤ ਅੱਠ ਜਿਹੜੀਆਂ ਚੀਜ਼ਾਂ ਸਮਾਨ ਦੀਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੌਂਤੀ ਪੈਂਤੀ, ਇਕੱਲੇ ਆਪਣੇ ਪਿੰਡ ਦੀ ਗੱਲ ਨਹੀਂ ਕਰਦਾ, ਆ ਹੁਣ ਤੱਕ ਜਿਹੜਾ ਚਾਲੀ ਕੁੜੀਆਂ ਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚਾਲੀ ਚਾਲੀ ਕੁੜੀਆਂ ਦੇ ਘਰੇ ਸਮਾਨ ਪਹੁੰਚ ਚੁੱਕਿਆ। ਇਹ ਵੱਖ-ਵੱਖ ਮੇਰੇ ਕੋਲੇ, ਮੈਂ ਜਦੋਂ ਬੁੱਧਵਾਰ ਨੂੰ ਬਹਿਣਾ, ਵੱਖ-ਵੱਖ ਪਿੰਡਾਂ ਦੇ ਆ ਜਾਂਦੇ ਨੇ। ਮੈਂ ਕੋਈ ਸੋਚ ਕੇ ਨਹੀਂ ਗੱਲ ਕਰਦਾ, ਜਦੋਂ ਜਿਹਦਾ ਮਹਾਰਾਜ ਨੇ ਸੁਣ, ਜਿਹਦੇ ਕੋਈ ਆ ਗਈ ਨੰਬਰ ਲੱਗ ਗਿਆ, ਮੈਂ ਉਹਦਾ ਲਾ ਦਿੰਦਾ। ਕਈ ਵਾਰੀ ਮੇਰੀ ਮਜਬੂਰੀ ਵੀ ਹੁੰਦੀ ਆ, ਮੇਰੀ ਮਜਬੂਰੀ ਇਹ ਹੁੰਦੀ ਆ ਵੀ ਕਈ ਵਾਰੀ ਮੇਰੇ ਕੋਲੇ ਸੋਰਸ ਨਹੀਂ ਹੁੰਦਾ ਮੂਹਰੇ, ਉਹਦੇ ਲਈ ਮੈਂ ਮੈਥੋਂ ਨਹੀਂ ਵੀ ਕੰਮ ਕੀਤਾ ਜਾਂਦਾ। ਇਹੀ ਸਭ ਤੋਂ ਵੱਡੀ ਗੱਲ ਆ ਵੀ ਅਸੀਂ ਮਜ਼ਦੂਰ, ਸਾਡਾ ਭਾਈਚਾਰਾ ਜਿਹੜਾ, ਅਸੀਂ ਉਹਨਾਂ ਦੇ ਧੀਆਂ ਦੇ ਕਾਰਜ, ਅਸੀਂ ਬਿਮਾਰੀਆਂ ਦੇ ਕਾਰਜ, ਅਸੀਂ ਇਹ ਸਾਰੇ ਕੰਮ ਕਰੀਏ, ਤੇ ਇਹੀ ਸਭ ਤੋਂ ਵੱਡੀ ਜਿਹੜੀ ਮਨੁੱਖਤਾ ਦੀ ਸੇਵਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਨਗਰ ਦਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨੇ ਸੋਹਣੇ ਉਪਰਾਲੇ ਨਾਲ ਕਰਾਏ, ਸਾਡੇ ਪ੍ਰਧਾਨ ਸਾਹਿਬ ਦਾ ਗੁਰਦੁਆਰਾ ਸਾਹਿਬ ਜੀ ਦਾ, ਸਾਡੀ ਨਗਰ ਪੰਚਾਇਤ ਦਾ, ਸਾਡੇ ਜਿੰਨੇ ਵੀ ਡਾਕਟਰ ਸਾਹਿਬ, ਸਾਡੇ ਜਿੰਨੇ ਵੀ ਮੇਰੇ ਪਿੰਡ ਦੇ ਸੀਨੀਅਰ ਸਾਰੇ ਖੜੇ ਨੇਗੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡੇ ਸਦਕਾ ਹੀ ਜਿਹੜਾ ਉਪਰਾਲਾ ਹੋ ਸਕਿਆ, ਤੁਹਾਡਾ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਲੱਗਦੇ ਹੀ ਮੈਂ ਜਿਹੜੇ ਸਾਡੇ ਨੌਜਵਾਨ ਬਾਹਰੋਂ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਦੁਬਾਰਾ ਫਿਰ ਮੈਂ ਵਰਲਡ ਕੇਅਰ ਦੀ ਸਾਰੀ ਕੈਂਸਰ ਦੀ ਟੀਮ ਦਾ, ਧਰਮਿੰਦਰ ਸਾਹਿਬ ਜੀ ਦਾ, ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦਾ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਇਹ ਉਪਰਾਲਾ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਮੈਂ ਫਿਰ ਵੀ ਜਿਹੜਾ ਅੱਗੇ ਜਿਸ ਵੀ ਤਰ੍ਹਾਂ ਦਾ ਪ੍ਰੋਸੈਸ ਚੱਲਦਾ ਰਹੂਗਾ, ਅੱਗੇ ਤੋਂ ਉਹਨਾਂ ਤੋਂ ਜਲਦੀ ਸਮਾਂ ਲੈਂਦੇ ਰਵਾਂਗੇ, ਕਿਉਂਕਿ ਇਹ ਇਹ ਇੱਥੇ ਕੰਮ ਖਤਮ ਹੋਣ ਵਾਲਾ ਨਹੀਂ ਹੈਗਾ। ਇਹ ਤਾਂ ਮੈਨੂੰ ਲੱਗਦਾ ਵੀ ਸਾਲ ਬਾਅਦ ਆਪਾਂ ਟੈਸਟ ਇਹ ਸਾਰੇ ਕਰਵਾਇਆ ਕਰਾਂਗੇ। ਇਸ ਤਰ੍ਹਾਂ ਦਾ ਜਿਹੜਾ ਹਰ ਇੱਕ ਸਾਲ ਜਿਹੜਾ ਉਪਰਾਲਾ ਕਰਦੇ ਰਵਾਂਗੇ। ਆਪਾਂ ਪਹਿਲਾਂ ਆਪਣਾ ਨੰਬਰ ਲਾ ਦਿਆ ਕਰਾਂਗੇ ਆਪਣੇ ਪਿੰਡ ਦਾ, ਤੇ ਇਸ ਤਰ੍ਹਾਂ ਹੀ ਜਿਹੜਾ ਉਪਰਾਲਾ ਚੱਲਦਾ ਰਹਿਣਾ। ਕਰੋੜਾਂ ਰੁਪਈਏ ਦੀਆਂ ਬੱਸਾਂ ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਤੇ ਕਿੰਨੀ ਵੱਡੀ ਟੀਮ ਆ ਜਿਹੜੀ ਇਹ ਸਾਰੀ ਐਡੀ ਵੱਡੀ ਟੀਮ ਐਡੀ ਵੱਡੀ ਟੀਮ ਕੰਮ ਕਰ ਰਹੀ ਆ। ਕਿੰਨੇ ਡਾਕਟਰ ਸਾਹਿਬ ਅੰਦਰ ਨੇਗੇ, ਕਿੰਨੀ ਟੀਮ ਆ। ਆਹ ਬੱਸ ਸਾਰੀਆਂ ਜਿਹੜੀਆਂ ਬੱਸਾਂ ਨੇਗੀਆਂ, ਇਹ ਕਰੋੜਾਂ ਰੁਪਈਆਂ ਦੀਆਂ ਬੱਸਾਂ ਨੇਗੀਆਂ। ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਆ ਜਿਹੜਾ ਕਿ ਇਹ ਸਾਰਾ ਇਹ ਵਰਲਡ ਕੇਅਰ ਦੀ ਕੈਂਸਰ ਦਾ ਟੀਮ ਦਾ। ਇਹੋ ਜਿਹਾ ਉਪਰਾਲਾ ਅੱਜ ਤੱਕ ਕਿਸੇ ਨੇ ਮੈਨੂੰ ਲੱਗਦਾ ਪੰਜਾਬ ਦੇ ਵਿੱਚੋਂ ਪੋਲੀਟੀਕਲ ਬੰਦੇ ਨੇ ਕਿਸੇ ਨੇ ਵੀ ਜਾਂ ਕੀਤਾ ਨਹੀਂ ਹੋਣਾ ਜਿਹੜਾ ਇਹ ਵਰਲਡ ਕੇਅਰ ਦੀ ਕੈਂਸਰ ਦੀ ਟੀਮ ਕਰ ਰਹੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਨਗਰ ਪੰਚਾਇਤ ਵੱਲੋਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।